ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਜਿਹਦੇ ਵਿੱਚ ਮੈਡੀਕਲ ਨਾਲ ਸੰਬੰਧਿਤ ਬਹੁਤ ਵਧੀਆ ਪੋਸਟਾਂ ਤੇ ਵੱਡੇ ਪੱਧਰ ਦੀ ਭਰਤੀ ਹੈ। ਪੂਰੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੀਡੀਓ 'ਚ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ ਪੋਸਟਾਂ ਦੇ ਸੰਬੰਧ ਵਿੱਚ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਸ਼ੇਅਰ ਵੀ ਕਰ ਲਿਓ। ਤਾਂ ਬਿਨਾਂ ਕਿਸੇ ਦੇਰੀ ਅੱਜ ਦੀ ਆਪਾਂ ਜਾਣਕਾਰੀ ਪੋਸਟਾਂ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਅ, ਸਭ ਤੋਂ ਪਹਿਲਾਂ ਪੋਸਟਾਂ ਤੇ ਉਹਨਾਂ ਦੀ ਯੋਗਤਾ ਦੀ ਗੱਲ ਕਰ ਲੈਂਦੇ ਹਾਂ। ਫੀਮੇਲ ਸਟਾਫ ਨਰਸ ਦੇ ਲਈ ਪੋਸਟਾਂ ਜਾਰੀ ਹੋਈਆਂ। ਬੀਐਸਸੀ ਡਿਗਰੀ ਤੁਹਾਡੇ ਕੋਲ ਨਰਸਿੰਗ ਦੇ ਵਿੱਚ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਸਿਸਟੈਂਟ ਸੈਕਸ਼ਨ ਆਫੀਸਰ, ਗ੍ਰੈਜੂਏਸ਼ਨ ਤੇ ਤਿੰਨ ਸਾਲ ਦਾ ਤਜਰਬਾ ਮੰਗਿਆ ਗਿਆ ਜੀ। ਆਡਿਟ ਅਸਿਸਟੈਂਟ, ਯੋਗਤਾ ਤੁਹਾਡੇ ਕੋਲ ਬੈਚਲਰ ਡਿਗਰੀ ਕਮਰਸ ਦੇ ਵਿੱਚ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। Junior translation officer, P G degree in Hindi ਜਾਂ ਇੰਗਲਿਸ਼ ਦੇ ਵਿੱਚ ਤੁਹਾਡੇ ਕੋਲ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। Legal assistant, bachelor degree in law, ਤਿੰਨ ਸਾਲ ਦਾ ਤਜਰਬਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸਟੈਨੋਗ੍ਰਾਫਰ, ਪਲੱਸ ਟੂ ਕਲਾਸ ਤੁਹਾਡੀ ਪਾਸ ਹੋਣੀ ਚਾਹੀਦੀ ਹੈ, ਸਟੈਨੋਗ੍ਰਾਫੀ ਤੁਹਾਡੇ ਕੋਲ ਸਕਿੱਲਸ ਹੋਣੀਆਂ ਚਾਹੀਦੀਆਂ। ਕੰਪਿਊਟਰ ਆਪਰੇਟਰ, ਜੇਕਰ ਤੁਹਾਡੇ ਕੋਲ B C A ਯੋਗਤਾ ਹੈਗੀ ਹੈ, B S C, B Tech in C S, computer science ਤੇ I T ਦੇ ਵਿੱਚ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। Catering supervisor, degree in hotel management ਤੁਹਾਡੇ ਕੋਲ ਹੈਗੀ ਹੈ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। Junior secretariat assistant, plus two pass, typing speed ਤੁਹਾਡੀ ਇੰਗਲਿਸ਼ ਦੇ ਵਿੱਚ ਹੋਣੀ ਚਾਹੀਦੀ ਹੈ, ਹਿੰਦੀ ਦੇ ਵਿੱਚ ਇੰਗਲਿਸ਼ ਦੇ ਵਿੱਚ ਤੀਹ ਵਰਡਸ ਪਰ ਮਿੰਟ ਤੇ ਹਿੰਦੀ ਦੇ ਵਿੱਚ ਪੱਚੀ ਵਰਡਸ ਪਰ ਮਿੰਟ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਲੈਕਟ੍ਰੀਸ਼ੀਅਨ ਕਮ ਪਲੰਬਰ, ਦਸ ਪਾਸ, I T I in electrician, wireman, ਦੋ ਸਾਲ ਦਾ ਤਜਰਬਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ ਲੈਬ ਅਟੈਂਡੈਂਟ, ਦਸਵੀਂ ਪਾਸ ਹੋਣੇ ਚਾਹੀਦੇ ਹੋ, ਡਿਪਲੋਮਾ ਇਨ ਲੈਬੋਰਟਰੀ ਟੈਕਨੀਸ਼ੀਅਨ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਤੇ ਤੁਹਾਡੀ ਬਾਰ੍ਹਵੀਂ ਸਾਇੰਸ ਦੇ ਨਾਲ ਪਾਸ ਹੋਣੀ ਚਾਹੀਦੀ ਹੈ ਜੀ। ਤਾਂ ਇਹ ਹੈ ਜੀ ਪੋਸਟਾਂ ਦੀ ਜਾਣਕਾਰੀ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਹੋਰ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਹ ਪੋਸਟਾਂ ਦੀ ਗਿਣਤੀ ਹੈ ਜੀ, ਅ, ਜੋ ਵੱਖ-ਵੱਖ ਪੋਸਟਾਂ ਜਾਰੀ ਹੋਈਆਂ, ਜਿਵੇਂ ਕਿ ਫੀਮੇਲ ਸਟਾਫ ਨਰਸ ਦੇ ਲਈ ਇਹਨਾਂ ਵੱਲੋਂ ਇੱਕ ਸੌ ਇੱਕੀ ਪੋਸਟਾਂ ਜਾਰੀ ਹੋਈਆਂ, ਆਡਿਟ ਅਸਿਸਟੈਂਟ ਦੇ ਲਈ ਬਾਰਾਂ। ਤਾਂ ਇਹ ਵੱਖ-ਵੱਖ ਅ, ਜੋ ਪੋਸਟਾਂ ਉਹਨਾਂ ਦੀ ਗਿਣਤੀ ਹੈ, ਤਾਂ ਕੁੱਲ ਤੇਰਾਂ ਸੌ ਸਤੱਤਰ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਹੋਰ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਨੋਟੀਫਿਕੇਸ਼ਨ ਆਊਟ ਹੋਇਆ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ। ਸਟਾਰਟਿੰਗ ਡੇਟ ਆਨਲਾਈਨ ਅਪਲਾਈ ਕਰਨ ਦੀ ਬਾਈ ਮਾਰਚ ਦੋ ਹਜ਼ਾਰ ਚੌਵੀ ਤੋਂ ਸੀਗਾ ਜੀ। ਅੰਤਿਮ ਮਿਤੀ ਹੁਣ ਇਹਨਾਂ ਵੱਲੋਂ ਐਕਸਟੈਂਡ ਕੀਤੀ ਗਈ ਹੈ, ਸੱਤ ਮਈ ਦੋ ਹਜ਼ਾਰ ਚੌਵੀ ਤੱਕ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ ਸ਼ਾਮ ਪੰਜ ਵਜੇ ਤੱਕ। ਕਰੈਕਸ਼ਨ ਡੇਟ, ਜੇ ਕੋਈ ਗਲਤੀ ਹੁੰਦੀ ਹੈ, ਨੌਂ ਤੋਂ ਲੈ ਕੇ ਗਿਆਰਾਂ ਮਈ ਤੱਕ ਤੁਸੀਂ ਉਹਦੇ ਵਿੱਚ ਆਪਣੀ ਗਲਤੀ ਹੈ ਠੀਕ ਕਰ ਸਕੋਗੇ ਆਨਲਾਈਨ। ਐਗਜ਼ਾਮ ਡੇਟ ਤੇ ਐਡਮਿਟ ਕਾਰਡ ਜਲਦੀ ਇਹਨਾਂ ਵੱਲੋਂ ਜਾਰੀ ਹੋਣਗੇ ਜੀ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਜੋ ਫੀਸ ਰੱਖੀ ਗਈ ਆਨਲਾਈਨ ਅਪਲਾਈ ਕਰਨ ਸਮੇਂ ਤੁਸੀਂ ਭਰਨੀ ਹੈ, general, O B C, E W S, female staff nurse ਦੇ ਲਈ ਫੀਸ ਪੇ ਕਰਨਗੇ ਜੀ ਪੰਦਰਾਂ ਸੌ ਰੁਪਇਆ। ਜਨਰਲ, O B C, E W S, other ਜਿਹੜੀਆਂ ਸਾਰੀਆਂ ਪੋਸਟਾਂ ਦੇ ਲਈ ਹਜ਼ਾਰ ਰੁਪਇਆ ਫੀਸ ਰੱਖੀ ਗਈ ਹੈ। S C, S T, physically handicapped ਕੋਟੇ ਦੇ ਲਈ ਫॉर ਆਲ ਪੋਸਟਾਂ ਦੇ ਲਈ ਪੰਜ ਸੌ ਰੁਪਇਆ ਫੀਸ ਰੱਖੀ ਗਈ ਹੈ ਜੀ ਤੇ ਪੇਮੈਂਟ ਮੋਡ ਆਨਲਾਈਨ ਹੀ ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ। ਅੱਗੇ ਜੀ ਪੋਸਟਾਂ ਦੇ ਲਈ ਸਿਲੈਕਸ਼ਨ ਪ੍ਰੋਸੈਸ ਕੀ ਰਹਿਣ ਵਾਲਾ? ਰਿਟਨ ਐਗਜ਼ਾਮ ਰਹੂਗਾ ਤੁਹਾਡਾ, ਸਕਿੱਲ ਟਾਈਪਿੰਗ ਟੈਸਟ ਰਹੂਗਾ ਜੀ ਜੇਕਰ ਕਿਸੇ ਪੋਸਟ ਦੇ ਲਈ ਇਹਨਾਂ ਵੱਲੋਂ ਮੰਗਿਆ ਗਿਆ। ਇੰਟਰਵਿਊ ਇਹਨਾਂ ਵੱਲੋਂ ਲਿਖਿਆ ਗਿਆ ਲੀਗਲ ਅਸਿਸਟੈਂਟ ਦੇ ਲਈ ਰਹਿਣ ਵਾਲੀ ਹੈ। ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਜੀ ਤੇ ਮੈਡੀਕਲ ਐਗਜ਼ਾਮ ਹੋਣਗੇ ਤੁਹਾਡੇ, ਫਿਜ਼ੀਕਲੀ ਫਿਟਨੈਸ ਟੈਸਟ ਜੋ ਤੁਹਾਡਾ ਲਿਆ ਜਾਊਗਾ ਜੀ ਵੱਖ-ਵੱਖ ਪੋਸਟਾਂ ਦੇ ਲਈ। ਤਾਂ ਇਹ ਜੀ ਪੋਸਟਾਂ ਦੀ ਜਾਣਕਾਰੀ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਨੋਟੀਫਿਕੇਸ਼ਨ ਦਾ ਲਿੰਕ, ਆਨਲਾਈਨ ਅਪਲਾਈ ਕਰਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਉੱਥੇ ਜਾ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਬਹੁਤ ਵਧੀਆ ਮੌਕਾ ਹੈ। ਅ, ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ 'ਚੋਂ ਸਾਰੇ ਲਿੰਕ ਲੈ ਸਕਦੇ ਹੋ, ਨੋਟੀਫਿਕੇਸ਼ਨ ਦਾ ਲਿੰਕ ਵੀ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।